ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਵੀਰਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਤੁਹਾਡੇ ਤੱਕ ਹਰ ਇੱਕ ਆਪਣੀ ਨਵੀਂ ਵੀਡੀਓ ਦੀ ਅਪਡੇਟ ਪਹੁੰਚ ਸਕੇ। ਤੇ ਅੱਜ ਆਪਾਂ ਆ ਜਿਹੜੇ ਸਾਰੇ ਖੇਤ ਦੇ ਵਿੱਚ ਆਪਣੀ ਹੈਗੀ ਤੇ ਜੀ ਪੂਸਾ ਚੁਤਾਲੀ ਜੀਰੀ, ਤੇ ਕਿਸਾਨ ਭਰਾ ਆਪਾਂ ਨੂੰ ਪੁੱਛ ਰਹੇ ਤੇ ਵੀ ਇਸ ਵਾਰ ਪੂਸਾ ਚੁਤਾਲੀ ਦਾ ਝਾੜ ਕਿਵੇਂ ਰਿਹਾ, ਕਿੰਨੇ ਕੁਆਂਟਲ ਇੱਕ ਕਿੱਲੇ ਦਾ ਝਾੜ ਨਿਕਲਿਆ ਏ ਆਪਣੇ। ਤੁਹਾਨੂੰ ਆਪਾਂ ਸਹੀ ਗੱਲ ਦੱਸੂਗੇ, ਕਿਉਂਕਿ ਝੂਠ ਬੋਲ ਕੇ ਮੈਨੂੰ ਕੁਛ ਨਹੀਂ ਮਿਲਣਾ, ਉਹਦੇ 'ਚ ਕੋਈ ਫਾਇਦਾ ਨਹੀਂ। ਆਪਾਂ ਤੁਹਾਨੂੰ ਕੱਲੀ ਕੱਲੀ ਇੱਕ ਇੱਕ ਕਿਲੋ ਦਾ ਆਪਾਂ ਝਾੜ ਤੁਹਾਨੂੰ ਦੱਸੂਗੇ ਤੇ ਨਾਲੇ ਦੱਸੂਗੇ ਵੀ ਮੋਇਸਚਰ ਕਿੰਨਾ ਤਾ ਤੇ ਵਿਕਣ ਦੇ ਵਿੱਚ ਆਪਾਂ ਨੂੰ ਕੀ ਸਮੱਸਿਆ ਆਈ ਹੈ। ਜਿਵੇਂ ਆਪਾਂ ਨੂੰ ਇਸ ਵਾਰ ਕਹਿ ਰਹੇ ਤੇ ਜੀ ਪੂਸਾ ਚੁਤਾਲੀ ਜੀਰੀ ਬੈਨ ਹੈ, ਪੰਜਾਬ ਦੇ ਵਿੱਚ ਨਹੀਂ ਖਰੀਦੀ ਜਾਊਗੀ, ਵੀ ਕੀ ਸਮੱਸਿਆ ਆਈ ਹੈ। ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਹੋਰ ਕਿਸਾਨ ਭਰਾਵਾਂ ਤੱਕ ਆਪਣੀ ਵੀਡੀਓ ਨੂੰ ਸ਼ੇਅਰ ਕਰਿਓ ਜੀ। ਜਿਹੜੀ ਆਪਣੀ ਇਹ ਖੇਤ ਦੇ ਵਿੱਚ ਜੀ ਪੂਸਾ ਚੁਤਾਲੀ ਜੀਰੀ ਤੀ, ਆਪਾਂ ਤਿੰਨ ਤਰੀਕ ਤਿੰਨ ਨਵੰਬਰ ਨੂੰ ਆਪਾਂ ਇਹਦੀ ਵਾਢੀ ਕਰ ਲਈ ਤੀ। ਤੇ ਵਾਢੀ ਕਰਨ ਤੋਂ ਬਾਅਦ ਸਮੱਸਿਆ ਕੀ ਆ ਰਹੀ ਤੀ, ਮੰਡੀ ਦੇ ਵਿੱਚ ਰਸ਼ ਬਹੁਤ ਤੀ ਤੇ ਆਪਾਂ ਨੂੰ ਜਗ੍ਹਾ ਦੀ ਸਮੱਸਿਆ ਤੀ। ਇਸ ਕਰਕੇ ਆਪਣੀਆਂ ਸੱਤ ਦਿਨ ਪੂਰੇ ਟਰਾਲੀਆਂ ਖੜੀਆਂ ਰਹੀ ਆ। ਖੜੀਆਂ ਕਿਉਂ ਰਹੀ ਆ? ਕਿਉਂਕਿ ਸੱਤ ਦਿਨ ਟਰਾਲੀ ਦੇ ਵਿੱਚ ਖੜਨਾ ਜੀਰੀ ਦੀ ਗਮ ਵੀ ਸਕਦੀ ਤੀ। ਆਪਣੀ ਜੀਰੀ ਬਿਲਕੁਲ ਨਹੀਂ ਗਮੀ, ਕਿਉਂਕਿ ਪਹਿਲਾਂ ਹੀ ਆਪਣੀ ਜੀਰੀ ਸੁੱਕੀ ਤੀ। ਆਪਾਂ ਸੁੱਕੀ ਜੀਰੀ ਵਢਾਈ ਹੈ ਤੇ ਫਿਰ ਆਪਾਂ ਸੱਤ ਦਿਨ ਤੋਂ ਬਾਅਦ ਮੰਡੀ ਦੇ ਵਿੱਚ ਲੈ ਕੇ ਗਏ ਤੇ ਉੱਥੇ ਤਾਰਨ ਤੋਂ ਬਾਅਦ ਚਾਰ ਦਿਨ ਆਪਣੇ ਮੰਡੀ ਦੇ ਵਿੱਚ ਲੱਗ ਗਏ। ਵਿਕ ਰਹੀ ਤੀ ਜੀਰੀ, ਕਿਉਂਕਿ ਮੂਹਰੇ ਆਪਾਂ ਤੋਂ ਦਸ ਨੰਬਰ 'ਤੇ ਆਪਣਾ ਗਿਆਰ੍ਹਵਾਂ ਨੰਬਰ ਤਾ, ਜਿਹਦੇ ਕਰਕੇ ਆਪਾਂ ਨੂੰ ਚਾਰ ਦਿਨ ਉੱਥੇ ਬੈਠਣਾ ਪਿਆ। ਤੇ ਫਿਰ ਜਦੋਂ ਪੱਖਾ ਲੱਗਿਆ, ਪੱਖੇ ਦੇ ਵਿੱਚ ਆਪਾਂ ਤਾਕਤ ਵਾਲੀ ਸਪਰੇਅ ਕੀਤੀ ਹੋਈ ਤੀ ਇੱਕ ਤੇਰਾਂ ਜ਼ੀਰੋ ਪੰਤਾਲੀ ਦੀ, ਇਸ ਕਰਕੇ ਜਿਹੜੀ ਪੋਟਾਸ਼ ਤੀ ਉਹ ਬਹੁਤ ਘੱਟ ਨਿਕਲੀ ਹੈ। ਆਪਣੇ ਚਾਰ ਕਿੱਲੇ ਪੂਸਾ ਚੁਤਾਲੀ ਜੀਰੀ ਦੇ ਤੇ ਆਪਣੀਆਂ ਦੋ ਪੰਡਾਂ ਹੀ ਹੋਈ ਹੈ ਸਿਰਫ ਫੂਸ ਦੀ। ਤੇ ਜਿਹੜੀ ਮਸ਼ੀਨ ਤੀ ਬਹੁਤ ਵਧੀਆ ਤੀ, ਕਣੀ ਤਾਂ ਬਿਲਕੁਲ ਹੋਈ ਨਹੀਂ, ਦੋ ਪੰਡਾਂ ਫੂਸ ਦੀਆਂ ਨਿਕਲੀ ਨਹੀਂ। ਚਾਰ ਕਿੱਲਿਆਂ ਦੇ ਵਿੱਚੋਂ ਆਪਣੇ ਦੋ ਟਰਾਲੇ ਭਰੇ ਤੇ ਨਹੀਂ, ਦੇਖ ਲਓ ਦੋ ਟਰਾਲਿਆਂ ਦੇ ਵਿੱਚ ਬਹੁਤ ਜ਼ਿਆਦਾ ਫੂਸ ਹੋ ਜਾਂਦਾ ਹੈ। ਤੇ ਫੂਸ ਆਪਣਾ ਬਹੁਤ ਘੱਟ ਤਾ, ਪੋਟਾਸ਼ ਬਹੁਤ ਘੱਟ ਤੀ ਦਾਣੇ ਦੇ ਵਿੱਚ। ਫਿਰ ਆਪਣਾ ਪੱਖਾ ਲੱਗਣ ਤੋਂ ਬਾਅਦ ਜਿਹੜਾ ਮੋਇਸਚਰ ਆਇਆ ਜੀ, ਮੋਇਸਚਰ ਆਇਆ ਆਪਣਾ ਚੌਦਾਂ, ਪੂਸਾ ਚੁਤਾਲੀ ਜੀਰੀ ਦਾ ਚੌਦਾਂ ਮੋਇਸਚਰ ਆਇਆ ਏ। ਹੁਣ ਠੰਡ ਵੀ ਬਹੁਤ ਚੱਲ ਰਹੀ ਹੈ, ਜੇ ਪਹਿਲਾਂ ਆਪਣੀ ਜਾਂਦੀ ਮੰਡੀ ਦੇ ਵਿੱਚ ਧੁੱਪ ਪੈਂਦੀ ਹੁੰਦੀ ਤਾਂ ਸ਼ਾਇਦ ਬਾਰਾਂ ਹੀ ਮੋਇਸਚਰ ਆਉਂਦਾ। ਹੁਣ ਠੰਡ ਕਰਕੇ ਜੀਰੀ ਸਲਾਬ ਫੜ ਜਾਂਦੀ ਹੈ, ਇਸ ਕਰਕੇ ਚੌਦਾਂ ਮੋਇਸਚਰ ਆਇਆ ਆਪਣਾ। ਤੇ ਫਿਰ ਆਪਣੀ ਦੂਏ ਦਿਨ ਜਾ ਕੇ ਜੀਰੀ ਦੀ ਤਲਾਈ ਹੋਈ ਹੈ, ਤੇ ਤਲਾਈ ਜਿਹੜੀ ਹੋਈ ਹੈ ਅਸਲੀ ਝਾੜ ਹੈ ਜਿਹੜਾ ਆਪਣਾ ਝਾੜ ਆਇਆ ਜੀ ਚੌਂਤੀ ਕੁਆਂਟਲ ਦਾ।
ਚੌਂਤੀ ਕੁਆਂਟਲ ਤੋਂ ਆਪਾਂ ਝੂਠ ਨਹੀਂ ਬੋਲਦੇ, ਦਸ ਕਿਲੋ ਉੱਪਰ ਗਈ ਹੈ, ਦਸ ਕਿਲੋ। ਆਪਾਂ ਚੌਂਤੀ ਕੁਆਂਟਲ ਦਾ ਝਾੜ ਅਸਲੀ ਮੰਨਦੇ ਆ, ਜਗ੍ਹਾ ਆਪਣੀ ਪੂਰੀ ਹੈ। ਚੌਂਤੀ ਕੁਆਂਟਲ ਦਾ ਆਪਣਾ ਕਿੱਲੇ ਦਾ ਝਾੜ ਆਇਆ pussa 44 ਦਾ। ਪਿਛਲੇ ਸਾਲ ਆਹੀ ਖੇਤ ਦੇ ਵਿੱਚ ਆਪਣਾ ਸਾਢੇ ਛੱਤੀ ਕੁਆਂਟਲ ਦਾ ਝਾੜ ਆਇਆ ਤਾ ਅਤੇ ਬੀਜ ਆਪਾਂ ਕੋਲ ਘਰ ਦਾ ਤਾਂ ਉਹੀ ਬੀਜ ਤਾ, ਢਾਈ ਕੁਆਂਟਲ ਇਸ ਵਾਰ ਆਪਣਾ ਕਿੱਲੇ ਦਾ ਝਾੜ ਘਟਿਆ। ਇਸ ਵਾਰ ਕੋਈ ਵੀ ਜੀਰੀ ਹੈ, ਜੇ ਜਾਣੀ ਕਿ ਆਪਾਂ ਇਸ ਵਾਰ ਵੱਧ ਸੇਵਾ ਕੀਤੀ ਤੀ ਆਪਣੀ ਸੈਂਤੀ ਕੁਆਂਟਲ ਨੂੰ ਉਮੀਦ ਹੈਗੀ ਤੀ ਜਾਣੀ ਤੀ, ਅਤੇ ਸੁੱਕਣ ਦੇ ਕਾਰਨ ਆਪਣਾ ਚੌਂਤੀ ਕੁਆਂਟਲ ਦਾ ਝਾੜ ਆਇਆ। ਅਤੇ ਜਾਣੀ ਕਿ ਇਸ ਵਾਰ ਸਾਰੀ ਕੋਈ ਵੀ ਜੀਰੀ ਹੈ, ਪੀ ਆਰ ਇੱਕ ਸੌ ਛੱਬੀ ਹੈ, ਕੋਈ ਵੀ ਵੈਰਾਈਟੀ ਹੈ, ਤਿੰਨ ਕੁਆਂਟਲ ਕਿੱਲੇ ਦਾ ਝਾੜ ਘਟਿਆ ਹੈ ਹਰੇਕ ਜੀਰੀ ਦਾ ਸੁੱਕਣ ਦੇ ਕਾਰਨ। ਅਤੇ ਵੀਡੀਓ ਨੂੰ ਸ਼ੇਅਰ ਕਰਦੇ ਹੋਰ ਕਿਸਾਨ ਭਰਾਵਾਂ ਤੱਕ। ਆਪਣਾ ਝਾੜ ਆਇਆ ਜੀ ਚੌਂਤੀ ਦਾ, ਵੱਧ ਬਿਲਕੁਲ ਨਹੀਂ ਆਇਆ। ਆਪਾਂ ਕਹਿ ਦਈਏ ਜੀ ਛੱਤੀ ਦਾ ਆਇਆ, ਸੈਂਤੀ ਦਾ ਆਇਆ, ਚੌਂਤੀ ਕੁਆਂਟਲ ਦਾ ਝਾੜ ਦਿੱਤਾ ਇਸ ਵਾਰ। ਅਤੇ ਬਾਕੀ ਹੋਰ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਵੀਡੀਓ 'ਚ ਦਿੰਦੇ ਰਹਾਂਗੇ ਹੁਣ ਕਣਕ ਬਾਰੇ।